ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਮਸਲੀਨ ਦੇ ਸੂਟ, ਚੈੱਕ ਮਸਲੀਨ ਦੇ ਸੂਟ ਹੋਣਗੇ। ਮੈਂ ਪਹਿਲਾਂ ਵੀ ਤੁਹਾਡੇ ਵਾਸਤੇ ਇਹ ਵਾਲੇ ਸੂਟ ਲੈ ਕੇ ਆਈ ਸੀ, ਬਹੁਤ ਪਿਆਰੇ ਸੂਟ ਨੇ ਤੇ ਬਹੁਤ ਹੀ ਸੋਹਣਾ ਤੁਸੀਂ ਇਹ ਵੀਡੀਓ ਨੂੰ ਪਿਆਰ ਦਿੱਤਾ ਸੀ। ਸਾਰੇ ਸੂਟ ਇੱਕੇ ਵੀਡੀਓ 'ਚ ਹੀ ਸੋਲਡ ਆਊਟ ਹੋ ਗਏ ਸੀ, ਠੀਕ ਹੈ। ਅੱਜ ਫਿਰ ਤੋਂ ਆਪਾਂ ਲੈ ਕੇ ਆਏ ਹਾਂ ਸੂਟ, ਬਹੁਤ ਹੀ ਸੋਹਣੇ ਨੇ, ਠੀਕ ਹੈ। ਤੇ ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਠੀਕ ਹੈ ਜੀ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਲਓ ਜੀ, ਪਹਿਲਾ ਹੀ ਸੂਟ ਤੇ ਕਲਰ ਬਹੁਤ ਹੀ ਪਿਆਰਾ। ਇਹ ਕੁਛ ਵਿੱਚ ਚੈੱਕ ਮਸਲੀਨ ਦੇ ਹੋਣਗੇ, ਕੁਛ ਚਾਕਲੇਟ ਮਸਲੀਨ ਦੇ ਹੋਣਗੇ, ਮਤਲਬ ਹੋਏਗਾ ਮਸਲੀਨ ਦਾ ਹੀ ਸਟੱਫ। ਦੇਖੋ ਕਲਰ ਕਿੰਨਾ ਪਿਆਰਾ ਆ ਗਿਆ, ਬਹੁਤ ਹੀ ਸੋਹਣਾ ਕਲਰ ਹੈ, ਲਵੈਂਡਰ ਪਰਪਲ ਡਾਰਕ ਕਲਰ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਮਿਲੂਗੀ ਪਲੇਨ ਬਾਟਮ, ਇਹਨਾਂ ਦੇ ਨਾਲ ਪਲੇਨ ਬਾਟਮਸ ਆਉਣਗੀਆਂ ਤੇ ਸੂਟ ਬਹੁਤ ਹੀ ਪਿਆਰੇ ਜਿਹੇ ਨੇ। ਆ ਲਓ ਜੀ, ਠੀਕ ਹੈ। ਤੇ ਪ੍ਰਾਈਸ ਲੱਗੇਗਾ ਜੀ ਇਹਦਾ ਸਾਢੇ ਛੇ ਸੌ। ਕਲਰ ਬਹੁਤ ਸੋਹਣੇ ਨੇ, ਮੈਂ ਕਲਰ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਵੀ ਕੁਛ ਪਰਪਲ ਵਾਈਨ ਜਿਹੀ ਟੋਨ ਆ ਜਾਏਗੀ। ਆ ਲਓ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ। ਔਰ ਇਹਨਾਂ ਦੇ ਉੱਪਰ ਫੋਇਲ ਦਾ ਕੰਮ ਹੋਇਆ ਹੈ, ਬਹੁਤ ਹੀ ਪਿਆਰਾ, ਠੀਕ ਹੈ। ਫੋਇਲ ਪ੍ਰਿੰਟ ਇੰਨਾ ਕੁ ਸੋਹਣਾ ਹੋਇਆ ਹੈ ਨਾ, ਬਹੁਤ ਹੀ ਸੋਹਣਾ। ਤੇ ਇਹ ਵੀਡੀਓ ਅੱਜ ਮੈਂ ਘਰੋਂ ਬਣਾ ਰਹੀ ਹਾਂ ਕਿਉਂਕਿ ਦੀਵਾਲੀ ਦਾ ਕਰਕੇ ਸ਼ੌਪ ਤੇ ਅੱਜ ਸੰਡੇ ਵੀ ਸੀ ਤੇ ਜਾ ਨਹੀਂ ਪਾਈ ਮੈਂ, ਦੀਵਾਲੀ ਦੀਆਂ ਸਫਾਈਆਂ ਕਰ ਰਹੀ ਸੀ, ਹੈ ਨਾ। ਕਲਰ ਬਹੁਤ ਪਿਆਰਾ, ਲਓ ਜੀ, ਕਲਰ ਆ ਗਿਆ ਬਲੈਕ ਔਰ ਇੰਨਾ ਸੋਹਣਾ ਕਲਰ ਮਸਟਰਡ ਦਾ ਨਾਲ ਕੰਬੀਨੇਸ਼ਨ ਆ, ਫੋਇਲ ਬਹੁਤ ਪਿਆਰਾ ਲੱਗ ਰਿਹਾ ਹੈ। ਤੇ ਇਹ ਆ ਗਈ ਇਹਦੇ ਨਾਲ ਬਾਟਮ, ਪਲੇਨ ਬਾਟਮ, ਠੀਕ ਹੈ ਜੀ। ਸਾਢੇ ਛੇ ਸੌ ਸੂਟ ਦਾ ਪ੍ਰਾਈਸ ਰਹੇਗਾ। ਸੂਟ ਅਲਟੀਮੇਟ ਪੀਸ ਨੇ, ਬਹੁਤ ਪਿਆਰੇ ਪੀਸ ਨੇ, ਠੀਕ ਹੈ ਜੀ। ਇੱਕ ਮਿੰਟ, ਓਕੇ। ਤੇ ਨੈਕਸਟ ਆ ਗਿਆ ਜੀ ਲਾਈਟ ਲਵੈਂਡਰ ਜਿਹਾ ਕਲਰ ਆ ਗਿਆ, ਇਹ ਵੀ ਬਹੁਤ ਹੀ ਸੋਹਣਾ। ਥੋੜ੍ਹਾ ਮੈਨੂੰ ਲੱਗਦਾ ਲਾਈਟ ਦਾ ਨਾ ਇਸ਼ੂ ਹੋਵੇ, ਬਾਕੀ ਓਕੇ। ਹੈਲੋ ਜੀ, ਲਵੈਂਡਰ ਕਲਰ ਆ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਆਊਗਾ। ਪਲੇਨ ਬਾਟਮ ਆਏਗੀ, ਲਾਈਨਿੰਗ ਲਗਵਾਉਣਾ ਤੁਹਾਡੀ ਆਪਣੀ ਚੋਇਸ ਆ, ਕੋਈ ਪਤਲਾ ਨਹੀਂ ਆ ਇਹ ਤੇ ਬਟ ਲਾਈਨਿੰਗ ਲਗਵਾਓਗੇ ਤੇ ਸੂਟ ਬਹੁਤ ਸੋਹਣਾ ਬਣੇਗਾ। ਲਓ ਜੀ, ਗ੍ਰੀਨ ਕਲਰ ਆ ਗਿਆ, ਇਹ ਵੀ ਬਹੁਤ ਸੋਹਣਾ, ਪਲੇਨ ਬਾਟਮ ਆਏਗੀ, ਛੇ ਸੌ ਪੰਜਾਹ ਪ੍ਰਾਈਸ ਆਏਗਾ, ਯਾਨੀ ਕਿ ਸਾਢੇ ਛੇ ਸੌ। ਹੈਲੋ ਜੀ, ਇਹ ਵੀ ਕਲਰ ਇੰਨਾ ਕੁ ਪਿਆਰਾ ਕਲਰ ਤੇ ਪ੍ਰਿੰਟ ਇੰਨਾ ਪਿਆਰਾ ਨਾ, ਵਾਓ ਵਾਲਾ ਪ੍ਰਿੰਟ ਆ। ਹੈਲੋ ਜੀ, ਹੈਲੋ, ਪਲੇਨ ਬਾਟਮ ਆਏਗੀ ਔਰ ਹਲਕੀ ਹਲਕੀ ਸ਼ਾਈਨ ਕਰਦਾ ਫੈਬਰਿਕ, ਬਹੁਤ ਸੋਹਣਾ ਲੱਗਦਾ ਹੈ। ਲਓ ਜੀ, ਨੈਕਸਟ ਆ ਗਿਆ ਜੀ ਆਪਣੇ ਕੋਲ ਪ੍ਰਿੰਟ ਤੇ ਕਿੰਨਾ ਸ਼ਾਨਦਾਰ ਪ੍ਰਿੰਟ ਆ। ਪ੍ਰਿੰਟ ਬਹੁਤ ਸੋਹਣੇ ਆ। ਥੋੜ੍ਹੀ ਜਿਹੀ ਜੇ ਤੁਹਾਨੂੰ ਡਲਨੈਸ ਲੱਗਦੀ ਹੋਏਗੀ ਜਾਂ ਕੁਛ, ਉਹ ਵੀਡੀਓ ਦਾ ਇਸ਼ੂ ਹੋ ਸਕਦਾ, ਠੀਕ ਹੈ, ਬਾਕੀ ਕੋਈ ਚੱਕਰ ਨਹੀਂ ਆ। ਓਕੇ, ਓਨੀਅਨ ਕਲਰ ਦੀ ਬਾਟਮ ਆਏਗੀ ਤੇ ਨਾਲ ਆਏਗਾ ਮਸਟਰਡ ਯੈਲੋ ਕਲਰ ਦਾ ਸ਼ਰਟ ਪੀਸ, ਬਹੁਤ ਪਿਆਰਾ।
ਲਓ ਜੀ, ਇਹ ਆ ਗਿਆ ਉਹੀ। ਇਹ ਕਲਰ ਤੇ ਨਾ ਬਹੁਤ ਜ਼ਿਆਦਾ ਲੁੱਕ, ਗ੍ਰੇਸ ਬਹੁਤ ਜ਼ਿਆਦਾ ਆਉਂਦੀ ਹੈ ਵਾਲੇ ਕਲਰ ਤੇ। ਇਹ ਕਲਰ ਹੈਗਾ ਜੀ ਵਾਈਨ, ਵਾਈਨ ਪਰਪਲ ਜੀ ਟੋਨ ਆ, ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਇਹਦੀ। ਲਓ ਜੀ, ਨੈਕਸਟ ਆ ਗਿਆ ਇਹ ਵਾਲਾ, ਇਹ ਵੀ ਫੈਬਰਿਕ ਸੋ ਗੁੱਡ ਆ। ਇਹ ਆ ਗਿਆ ਮਸਲੀਨ, ਚਾਕਲੇਟ ਮਸਲੀਨ ਦਾ ਫੈਬਰਿਕ। ਓਕੇ, ਫੈਬਰਿਕ ਮਸਲੀਨ ਦੇ ਹੀ ਮਿਲਣਗੇ, ਸੂਟ ਬਹੁਤ ਪਿਆਰੇ ਨੇ। ਨੈਕਸਟ ਆ ਗਿਆ ਜੀ ਮੂੰਗੀਆ ਕਲਰ, ਹੈ ਨਾ। ਕਲਰ ਜ਼ਿਆਦਾ ਉਹ ਲੈ ਕੇ ਆਈ ਸੀ ਜਿਨ੍ਹਾਂ ਦੀ ਮੈਨੂੰ ਜ਼ਿਆਦਾ ਡਿਮਾਂਡ ਆਈ ਸੀ ਨਾ ਕਿ ਇਹ ਵਾਲੇ ਸੂਟ ਸਾਨੂੰ ਚਾਹੀਦੇ। ਫਿਰ ਮੈਨੂੰ ਹੁੰਦਾ ਚਲੋ ਸਾਰੇ ਜਾਣਿਆਂ ਨੂੰ, ਜ਼ਿਆਦਾ ਤੋਂ ਜ਼ਿਆਦਾ ਜਾਣਿਆਂ ਨੂੰ ਸੂਟ ਮਿਲ ਜਾਣ। ਸਿਮਿਲਰ ਜਿਹਾ ਫਰਕ ਹੋ ਸਕਦਾ ਪ੍ਰਿੰਟ ਦਾ, ਇਨ ਬਾਕੀ ਕਲਰ ਇਹਦੇ ਵਿੱਚ ਹੈ ਨਾ, ਤੁਹਾਨੂੰ ਇਸ ਕਲਰ 'ਚ ਕਾਫੀ ਪ੍ਰਿੰਟ ਮਿਲ ਜਾਣਗੇ। ਇਹ ਵਾਲਾ ਸੂਟ ਮੈਂ ਪਿਛਲੀ ਵਾਰੀ ਵੀ ਹੈ ਨਾ ਲੈ ਕੇ ਆਈ ਸੀ ਔਰ ਇਹਦੇ ਕਾਫੀ ਸਾਰੇ ਪੀਸ ਸੀ ਮੇਰੇ ਕੋਲ, ਸਾਰੇ ਪੀਸ ਆਪਣੇ ਸੋਲਡ ਆਊਟ ਹੋ ਗਏ। ਮਸਲੀਨ ਚੈੱਕ ਦੀ ਬਾਟਮ ਆਏਗੀ ਨਾਲ, ਬਹੁਤ ਪਿਆਰੀ ਜੀ, ਠੀਕ ਹੈ। ਇਹ ਫਿਰ ਪਿੰਕ ਆ ਗਿਆ, ਫਿਰ ਗ੍ਰੀਨ ਆ ਗਿਆ, ਬਹੁਤ ਸੋਹਣਾ ਜਿਹਾ। ਫਿਰ ਆ ਗਿਆ ਜੀ ਗ੍ਰੀਨ, ਇਹ ਡਿਜ਼ਾਈਨ ਬਹੁਤ ਸੋਹਣਾ। ਇਹਦੀ ਸ਼ਾਈਨ ਚੈੱਕ ਕਰੋ ਕੱਪੜੇ ਦੀ, ਸਿਲਕ ਟਾਈਪ ਆ। ਇਹ ਮਸਲੀਨ ਹੈ ਬਟ ਤੁਹਾਨੂੰ ਬਿਲਕੁਲ ਸਿਲਕ ਵਰਗੀ ਲੁੱਕ ਦੇਗੀ, ਇੰਨੀ ਸੋਹਣੀ। ਤੁਸੀਂ ਇਹਨੂੰ ਲੈਸਾਂ ਲਗਾਓ, ਦੁਪੱਟਾ ਸੋਹਣਾ ਲਓ, ਜਿੱਥੇ ਮਰਜ਼ੀ ਸੂਟ ਵੇਅਰ ਕਰ ਸਕਦੇ ਹੋ ਤੁਸੀਂ, ਬਹੁਤ ਪਿਆਰਾ ਜਿਹਾ ਸੂਟ ਆਏਗਾ। ਠੀਕ ਹੈ ਜੀ, ਸਾਢੇ ਛੇ ਸੌ ਦੇ ਹੋਣਗੇ ਸਾਰੇ ਸੂਟ ਜਿਹੜੇ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਕੁਛ ਕੁ ਦੇ ਪ੍ਰਿੰਟ ਸਿਮਿਲਰ ਹੋਣਗੇ, ਕੁਛ ਕੁ ਦੇ ਪ੍ਰਿੰਟ ਅਲੱਗ-ਅਲੱਗ ਹੋਣਗੇ। ਲਓ ਜੀ, ਲਓ ਜੀ, ਓਕੇ। ਨੈਕਸਟ ਆ ਗਿਆ ਜੀ ਇਹ ਵਾਲਾ। ਲਓ ਜੀ, ਇਹ ਕਲਰ ਵੀ ਬਹੁਤ ਹੀ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ, ਸ਼ਾਨਦਾਰ ਪ੍ਰਿੰਟ। ਤੇ ਕੱਟ ਆਏਗੀ ਇਹਨਾਂ ਦੀ ਜੀ, ਵੱਡੇ ਬਰ ਦਾ ਸੂਟ ਹੋਏਗਾ, ਵੱਡੇ ਬਰ ਦਾ ਇੱਕ ਸੱਤਰ ਦੀ ਕੱਟ ਆਏਗੀ, ਠੀਕ ਹੈ। ਮਤਲਬ ਡੇਢ ਮੀਟਰ ਵੱਡੇ ਬਰ ਦਾ ਹੋ ਸਕਦਾ, ਡੇਢ ਮੀਟਰ ਤੋਂ ਵੱਧ ਵੀ ਹੋ ਸਕਦਾ, ਸ਼ਰਟ ਦੀ ਵਿਦ ਬਾਟਮ ਦੀ, ਠੀਕ ਹੈ। ਇੱਕ ਸੱਤਰ ਤੱਕ, ਇੱਕ ਅੱਸੀ ਤੱਕ ਕੱਟ ਹੋ ਸਕਦੀ ਆ, ਡੇਢ ਤੋਂ ਲੈ ਕੇ। ਹਲੋ ਜੀ, ਨੈਕਸਟ ਆ ਗਿਆ ਇਹ ਵਾਲਾ, ਬਹੁਤ ਸੋਹਣੇ ਫਲੋਰਲ ਪ੍ਰਿੰਟ ਆ, ਸ਼ਾਨਦਾਰ ਜੀ। ਇਹ ਬਿਲਕੁਲ ਘੁਲਿਆ ਮਿਲਿਆ ਜਿਹਾ ਰੰਗ ਹੈ ਨਾ, ਜਿਸ ਤਰ੍ਹਾਂ ਕਾਫੀ ਫਲਾਵਰ ਪ੍ਰਿੰਟ, ਬਹੁਤ ਹੀ ਸੋਹਣਾ ਜਿਹਾ ਪੀਸ ਆ, ਕਲਰਫੁਲ ਜਿਹਾ ਸੂਟ ਆ। ਇਹਦੇ ਨਾਲ ਆਏਗੀ ਪਿੰਕ ਕਲਰ ਦੀ ਚਾਕਲੇਟ ਮਸਲੀਨ ਦੀ ਬਾਟਮ। ਨੈਕਸਟ ਆਏਗਾ ਜੀ, ਹੈਲੋ ਜੀ, ਇਹ ਬਹੁਤ ਹੀ ਸੋਹਣਾ ਓਨੀਅਨ ਪਿੰਕ ਕਲਰ ਆ। ਲਓ ਜੀ, ਓਨੀਅਨ ਪਿੰਕ ਕਲਰ ਆ ਗਿਆ, ਬਿਊਟੀਫੁਲ ਜਿਹਾ। ਲਓ, ਔਰ ਇਹ ਸੂਟ ਇਹਨਾਂ ਦਿਨਾਂ 'ਚ ਪਾਉਣ ਨੂੰ ਦੀਵਾਲੀ ਵਾਈਬਸ, ਬਹੁਤ ਸੋਹਣੇ ਪੀਸ ਨੇ, ਠੀਕ ਹੈ। ਮਤਲਬ ਇਹ ਜਿਹੜਾ ਸੀਜ਼ਨ ਚੱਲ ਰਿਹਾ ਨਾ, ਠੰਡਾ ਮਿੱਠਾ ਜਿਹਾ ਸੀਜ਼ਨ, ਉਹਦੇ ਵਿੱਚ ਪਾਉਣ ਵਾਸਤੇ ਸੂਟ ਬਹੁਤ ਸੋਹਣੇ ਲੱਗਦੇ ਨੇ। ਜਿਹੜਾ ਮਰਜ਼ੀ ਕਲਰ ਲੈ ਲਓ, ਡਾਰਕ ਲੈ ਲਓ, ਲਾਈਟ ਲੈ ਲਓ, ਸੋਹਣੇ ਲੱਗਦੇ ਨੇ।
ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਇਹ ਵਾਲਾ ਪੀਸ, ਮੈਰੂਨ ਕਲਰ। ਵਾਓ, ਇਹਦੇ ਵਿੱਚ ਮੈਰੂਨ 'ਚ ਵੀ ਬਹੁਤ ਹੀ ਸੋਹਣੀ ਸ਼ਾਈਨ ਲੱਗਦੀ ਹੈ ਫੈਬਰਿਕ ਦੀ ਔਰ ਪ੍ਰਿੰਟ ਬਹੁਤ ਸੋਹਣੇ ਨੇ, ਫੋਇਲ ਬਹੁਤ ਸੋਹਣਾ ਉੱਪਰ ਹੋਇਆ। ਹੈਲੋ ਜੀ, ਠੀਕ ਹੈ, ਸਾਢੇ ਛੇ ਸੌ ਦਾ ਸੂਟ ਹੋਏਗਾ। ਲਓ ਜੀ, ਨੈਕਸਟ ਆ ਗਿਆ ਜੀ ਆਪਣਾ ਬਲੈਕ। ਲਓ ਜੀ, ਅੱਜ ਬਲੈਕ 'ਚ ਸੋਲੋ ਪੀਸ ਹੀ ਆ। ਲਓ ਜੀ, ਠੀਕ ਹੈ। ਔਰ ਵੀਡੀਓ ਦੇਖਦੇ ਸਾਰ ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ ਤੇ ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ, ਠੀਕ ਹੈ ਜੀ। ਨੈਕਸਟ ਸੂਟ ਆ ਜਾਏਗਾ ਆਪਣਾ, ਹੈਲੋ, ਬਲੂਇਸ਼ ਗ੍ਰੇ ਕਲਰ, ਠੀਕ ਹੈ, ਬਲੂਇਸ਼ ਗ੍ਰੇ ਕਲਰ ਆ ਗਿਆ। ਓਕੇ ਜੀ, ਨਿੱਕੇ ਨਿੱਕੇ ਡਾਟਸ ਬਣੇ ਆ, ਡਾਟਸ ਦੇ ਉੱਪਰ ਫੋਇਲ ਬਣਿਆ, ਫੈਬਰਿਕ ਸੋ ਗੁੱਡ। ਫੈਬਰਿਕ ਦਾ ਤੁਹਾਨੂੰ ਦੱਸਦਾ, ਮਸਲੀਨ ਦਾ ਫੈਬਰਿਕ ਆ, ਠੀਕ ਹੈ। ਔਰ ਮਸਲੀਨ ਇਸ ਤਰ੍ਹਾਂ ਦੀ ਨਹੀਂ ਜਿਹੜੀ ਪਤਲੀ ਜਿਹੀ ਮਸਲੀਨ ਹੁੰਦੀ, ਇਹ ਗੱਫ ਵਾਲਾ ਫੈਬਰਿਕ ਆ। ਮੈਂ ਤੁਹਾਨੂੰ ਫੈਬਰਿਕ ਦੇ ਬਾਰੇ ਦੱਸ ਦਿੰਦੀ, ਫਿਰ ਨਾ ਬੜੀਆਂ ਭੈਣਾਂ ਦੇ ਮੈਸੇਜ ਆਉਂਦੇ, ਸਾਨੂੰ ਫੈਬਰਿਕ ਸਮਝ 'ਚ ਨਹੀਂ ਆਇਆ। ਗੱਫ ਵਾਲਾ ਫੈਬਰਿਕ ਨਹੀਂ ਆ, ਚੁਭਣ ਵਾਲਾ ਫੈਬਰਿਕ ਨਹੀਂ ਆ। ਲਾਈਨਿੰਗ ਲਗਵਾਉਣਾ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਚਾਹੋ ਲਗਵਾਓ, ਚਾਹੋ ਨਾ ਲਗਵਾਓ, ਠੀਕ ਹੈ। ਤੇ ਅਗਰ ਤੁਸੀਂ ਲਾਈਨਿੰਗ ਲਗਵਾਓਗੇ ਤੇ ਇਹਨੂੰ ਪੂਰੀ ਸਰਦੀ ਵੀ ਵੇਅਰ ਕਰ ਸਕਦੇ ਹੋ ਜੇ, ਇਸ ਤਰ੍ਹਾਂ ਦਾ ਸੂਟ ਆ, ਠੀਕ ਹੈ। ਔਰ ਮਾਰਚ ਅਪ੍ਰੈਲ ਤੱਕ ਚੱਲ ਜਾਏਗਾ ਤੇ ਹੈ ਮਸਲੀਨ ਹੀ ਔਰ ਗੱਫ ਵਾਲੀ, ਪਤਲੀ ਵਾਲੀ ਮਸਲੀਨ ਨਹੀਂ ਹੈ, ਠੀਕ ਹੈ। ਇਹ ਆਪਣੇ ਸੂਟ ਸਾਢੇ ਛੇ ਸੌ ਇਹਨਾਂ ਦਾ ਪ੍ਰਾਈਸ ਆ। ਇਸ ਤੋਂ ਬਾਅਦ ਤੁਸੀਂ ਇਹਨਾਂ ਦੇ ਨਾਲ ਦੁਪੱਟੇ ਲੈਣੇ ਆ, ਸਾਡੇ ਕੋਲ ਪਿਓਰ ਸ਼ਿਫੋਨ ਦਾ ਦੁਪੱਟਾ ਮਿਲ ਜਾਏਗਾ। ਹਾਫ ਪਿਓਰ ਦਾ ਜਿਹੜਾ ਦੁਪੱਟਾ ਹੁੰਦਾ, ਉਹਦੇ ਵਿੱਚ ਸਾਡੇ ਕੋਲ ਵੀ ਦੋ ਤਿੰਨ ਰੇਂਜ ਦੇ ਦੁਪੱਟੇ ਨੇ, ਠੀਕ ਹੈ। ਸਵਾ ਦੋ ਮੀਟਰ ਦਾ ਅਲੱਗ ਪ੍ਰਾਈਸ ਆ, ਢਾਈ ਮੀਟਰ ਦਾ ਅਲੱਗ। ਢਾਈ ਮੀਟਰ ਦੇ ਵਿੱਚ ਸਾਡੇ ਕੋਲ ਹਲਕੇ ਵਧੀਆ ਕਈ ਤਰ੍ਹਾਂ ਦੇ ਦੁਪੱਟੇ ਨੇ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ ਮਸਲੀਨ ਦਾ ਦੁਪੱਟਾ ਮਿਲ ਜਾਏਗਾ, ਜਿਹੜਾ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੁਪੱਟਾ ਚੱਲਦਾ ਮਸਲੀਨ ਦਾ। ਉਹਦੇ ਵਿੱਚ ਵੀ ਤੁਹਾਨੂੰ ਦੋ ਤਿੰਨ ਤਿੰਨ ਚਾਰ ਪ੍ਰਾਈਜ਼ ਮਿਲ ਜਾਣਗੇ। ਅਗਰ ਤੁਸੀਂ ਸੂਟ ਲੈਂਦੇ ਹੋ, ਦੁਪੱਟਾ ਲੈਂਦੇ ਹੋ, ਠੀਕ ਹੈ, ਤੇ ਤੁਹਾਨੂੰ ਸਾਡੇ ਕੋਲੋਂ ਨਾਲ ਡਾਈ ਦੀ ਵੀ ਸੁਵਿਧਾ ਮਿਲ ਜਾਏਗੀ। ਜਿਵੇਂ ਦਾ ਤੁਸੀਂ ਚਾਹੋ ਉਵੇਂ ਦੀ ਪੇਮੈਂਟ ਕਰਕੇ ਆਪਣਾ ਲੈ ਸਕਦੇ ਹੋ, ਠੀਕ ਹੈ। ਤੁਸੀਂ ਹੁਣ ਕਰਨਾ ਕੀ, ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ। Thank you, ਧੰਨਵਾਦ।